ਪਲੇਟ ਵੀ ਸਹੀ ਨਹੀਂ ਹੈ।
ਮੈਡਮ, ਰੋਂਗ ਸਾਈਡ ਤੋਂ ਆ ਰਹੇ ਹੋ, ਤੁਹਾਡੇ ਨੂੰ ਅੱਗੇ ਐਕਸੀਡੈਂਟ ਹੋ ਜਾਏ। ਮੰਨ ਲਓ ਤੁਸੀਂ ਰੋਂਗ ਸਾਈਡ ਤੋਂ ਆਏ ਹੋ, ਤੁਹਾਡਾ ਕਿਸੇ ਨਾਲ ਵੀ ਠੀਕ ਹੈ ਨਾ, ਰੋਂਗ ਸਾਈਡ।
ਆ ਰਹੇ ਨੇ।
ਇਹ ਰੋਂਗ ਸਾਈਡ ਦਾ ਚਲਾਨ ਹੈ, ਹੁਣ ਰੋਂਗ ਸਾਈਡ ਨਾ ਆਈ। ਜੇ ਤੇਰਾ ਰੋਂਗ ਸਾਈਡ, ਰੋਂਗ ਸਾਈਡ। ਜੇ ਤੁਸੀਂ ਰੋਂਗ ਸਾਈਡ ਤੋਂ ਆ ਰਹੇ ਹੋ, ਚਲੋ ਹੈਲਮਟ ਦਾ। ਸਾਈਡ ਤੋਂ ਆ ਰਹੇ ਹੋ, ਇੱਕ ਤਿੰਨ ਦਾ, ਇੱਕ ਤੁਸੀਂ ਰੋਂਗ ਸਾਈਡ ਤੋਂ ਆਏ ਹੋ, ਆਪਣੇ ਸਿਰ ਤੇ ਹੈਲਮਟ। ਤੂੰ ਰੋਂਗ ਸਾਈਡ ਤੋਂ ਆਇਆ। ਹਾਂ, ਲੋਕਾਂ ਆਪਣੇ ਨਾਲ ਦੇ ਮਿੱਤਰਾਂ ਦੋਸਤਾਂ ਨੂੰ ਦੱਸਣਾ, ਜੇ ਹੁਣ ਆਪਾਂ ਯੂਨੀਵਰਸਿਟੀ ਤੋਂ ਆਪਾਂ ਰੋਂਗ ਸਾਈਡ ਜਾਵਾਂਗੇ, ਇਹ ਆਪਣੇ ਦੋਸਤਾਂ ਨੂੰ ਦੱਸਣਾ ਹੈ, ਸਾਰਿਆਂ ਨੂੰ, ਜੇ ਤੁਸੀਂ ਰੋਂਗ ਸਾਈਡ ਤੋਂ ਜਿਹਦੇ ਕੋਲ ਵੀ ਜਾਣਾ ਹੈ, ਉਸ ਬੰਦੇ ਨੂੰ ਇਹ ਗੱਲ ਕਹਿਣਾ ਵੀ ਹੈਲਮਟ ਲੈ ਕੇ ਜਾਣਾ ਤੇ ਇੱਕ ਆਹ ਰੋਂਗ ਸਾਈਡ, ਰੋਂਗ ਸਾਈਡ ਤੋਂ ਨਹੀਂ ਆਉਣਾ। ਜੇ ਤੁਸੀਂ ਰੋਂਗ ਸਾਈਡ ਤੋਂ ਆਓਗੇ ਤਾਂ ਤੁਹਾਡਾ ਮੋਟਰਸਾਈਕਲ ਪਾਉਂਡ ਹੋਏਗਾ।
ਰੋਂਗ ਸਾਈਡ ਤੋਂ ਨਹੀਂ ਆਉਣਾ। ਤੁਸੀਂ ਕਿੰਨੇ ਬੰਦੇ ਬੈਠੇ ਹੋ? ਤਿੰਨ ਸਵਾਰੀਆਂ।
अपन रॉन्ग साइड नहीं आएंगे। दूसरा, जितने भी अपने भाई हैं उनसे कहेंगे हेलमेट लगा के बाइक चलाएं। हाँ जी सर।
ਰੋਂਗ ਸਾਈਡ ਆ ਰਹੇ ਹੋ, ਤੁਹਾਨੂੰ ਸੇਫਟੀ ਦਾ ਡਰ ਨਹੀਂ ਹੈ ਵੀ ਕੋਈ ਐਕਸੀਡੈਂਟ ਹੋ ਜਾਏ?
हैगा जी, डर है जी, अपनी गलती है जी।
ਫਿਰ ਵੀ ਭਾਈ ਤੁਸੀਂ ਚਾਰ ਚਾਰ ਜਣੇ ਆ ਰਹੇ ਹੋ, ਮਤਲਬ ਫਿਰ ਉੱਤਰ ਕੇ ਤੁਸੀਂ ਇਕੱਲੇ ਆ ਰਹੇ ਹੋ।
कोई नहीं, सॉरी, गलती होगी जी हमसे, आगे से नहीं आएंगे।
ਹੁਣ ਕਿੰਨੇ ਦਾ ਚਲਾਨ ਹੋਇਆ ਤੁਹਾਡਾ?
1000।
ਕੋਈ ਫਾਇਦਾ ਹੋਇਆ ਭਾਜੀ?
नहीं जी, अपना ही नुकसान है जी। आगे से सॉरी।
ਕਿੱਥੇ ਆ ਰਹੇ ਹੋ? नहीं जाना इधर, इधर तो साइड नहीं ना, ये तो रॉन्ग साइड है ना। आपको भी मालूम है, रॉन्ग साइड है, मालूम है, फिर मालूम है तो लगाओ इधर।
ਪੰਜਾਬੀ ਯੂਨੀਵਰਸਿਟੀ ਦੇ ਕੋਲ ਖੜ੍ਹ ਕੇ ਜਿਹੜੇ ਚਲਾਨ ਕੱਟੇ ਜਾ ਰਹੇ, ਕਿਹੜੀ ਚੀਜ਼ ਨੂੰ ਲੈ ਕੇ ਚਲਾਨ ਕੱਟੇ ਜਾ ਰਹੇ?
ਸਾਡੇ ਮਾਨਯੋਗ ਐਸਐਸਪੀ ਸ੍ਰੀ ਵਰੁਣ ਸ਼ਰਮਾ ਜੀ, ਐਸਐਸਪੀ ਪਟਿਆਲਾ ਜੀ, ਸਾਡੇ ਐਸਪੀ ਟ੍ਰੈਫਿਕ ਦੇ ਨੇ ਅਸ਼ਰੂ ਰਾਮ ਜੀ, ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਅਸੀਂ ਇਹ ਅੱਜ ਚਲਾਨਾਂ ਦਾ ਪ੍ਰੋਗਰਾਮ ਕਰ ਰਹੇ ਹਾਂ, ਕਿਉਂਕਿ ਇੱਥੇ ਲੋਕ ਮੇਲ ਰਾਹੀਂ ਫੇਸਬੁੱਕ ਤੇ ਵੀਡੀਓ ਪਾਉਂਦੇ ਨੇ ਵੀ ਜਿਹੜਾ ਯੂਨੀਵਰਸਿਟੀ ਹੈ ਇਹਦੇ ਥੱਲੇ ਮਾਹੌਲ ਬਹੁਤ ਖਰਾਬ ਹੈ ਤੇ ਇਹਦੇ ਨਾਲ ਜ਼ਿਆਦਾ ਲੋਕ ਇੱਥੇ ਵਹੀਕਲ ਖੜਾ ਕੇ ਖੜ੍ਹਦੇ ਨੇ। ਇੱਕ ਆ ਦੇਖੋ ਸਾਹਮਣੇ ਜਗ੍ਹਾ, ਇੱਥੋਂ ਰੋਂਗ ਸਾਈਡ ਤੋਂ ਲੋਕ ਆਉਂਦੇ ਨੇ। ਹਰ ਆਦਮੀ ਇੱਥੇ ਰੋਂਗ ਸਾਈਡ ਤੋਂ ਆਉਂਦਾ ਜਿਹੜੇ ਪਾਸੋਂ ਮਰਜ਼ੀ ਹੈ, ਤੇ ਉਹਦੇ ਕਰਕੇ ਰੋਂਗ ਸਾਈਡ ਆਉਣ ਕਰਕੇ ਜ਼ਿਆਦਾ ਮਤਲਬ ਉਹਦੇ ਕਰਕੇ ਇਹ ਪ੍ਰੋਬਲਮਾਂ ਆਉਂਦੀਆਂ ਨੇ। ਅਸੀਂ ਅੱਜ ਤਕਰੀਬਨ 19 ਚਲਾਨ ਕੱਟੇ ਨੇ, ਜਿਨ੍ਹਾਂ 'ਚ ਕੁਝ ਰੋਂਗ ਪਾਰਕਿੰਗ ਨੇ। ਇੱਥੇ ਟ੍ਰਿਪਲ ਰਾਈਡਿੰਗ ਬਹੁਤ ਜ਼ਿਆਦਾ ਕਰਦੇ ਨੇ ਯੂਨੀਵਰਸਿਟੀ ਵਿੱਚ ਆਊਟਸਾਈਡਰ ਆ ਕੇ। ਉਸ ਤੋਂ ਬਾਅਦ ਬਲੈਕ ਫਿਲਮਾਂ ਲੱਗੀਆਂ, ਬਲੈਕ ਫਿਲਮਾਂ ਦੇ 3 ਚਲਾਨ ਕੀਤੇ ਨੇ, ਤਿੰਨ ਤਿੰਨ ਸਵਾਰੀਆਂ ਦੇ 3 ਚਲਾਨ ਕੀਤੇ ਨੇ। ਅਸੀਂ ਕੋਈ ਵੀ ਇੱਥੇ ਬੰਦਾ ਜਿਹੜਾ ਉਹਦੇ ਕਰਕੇ ਅੱਜ ਪੂਰੀ ਸ਼ਾਂਤੀ ਹੈ ਚਾਰ ਚੁਫੇਰੇ।
ਅੱਜ ਗੱਲ ਕਰੀਏ ਆਪਾਂ ਜਿਵੇਂ 18 ਸਾਲ ਤੋਂ ਘੱਟ ਉਮਰ ਬੱਚਿਆਂ ਦੇ ਵੀ ਚਲਾਨ ਨੂੰ ਕੱਟੇ ਗਏ ਆ।
ਹਾਂ, ਜਿਹੜਾ ਵੀ ਸਾਨੂੰ ਜਦੋਂ ਵੀ ਅਸੀਂ ਕਿਸੇ ਨੂੰ ਰੋਕਾਂਗੇ, ਉਹਦਾ ਜੋ ਵੀ ਅਫੈਂਸ ਬਣੇਗਾ ਉਹਦਾ ਚਲਾਨ ਕੀਤਾ ਜਾਏਗਾ, ਚਾਹੇ ਉਹ 18 ਸਾਲ ਤੋਂ ਘੱਟ ਹੋਵੇ ਜਾਂ ਜ਼ਿਆਦਾ ਹੋਵੇ।
ਔਰ ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਇੱਥੇ ਪੰਜਾਬੀ ਯੂਨੀਵਰਸਿਟੀ ਕਰਕੇ ਨੌਜਵਾਨ ਜ਼ਿਆਦਾ ਉਰੇ ਪੜ੍ਹਦੇ ਆ, ਤਾਂ ਉਹਨਾਂ ਨੂੰ ਕੀ ਅਪੀਲ ਕਰਦੇ ਹੋ ਅੱਜ ਦੇ ਦਿਨ ਦੇ ਉੱਤੇ ਜਿਹੜੇ ਚਲਾਨ ਕੱਟਣੇ?
ਅਸੀਂ ਨੌਜਵਾਨਾਂ ਨੂੰ ਅਪੀਲ ਕਰਨੇ ਆ ਕਿ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਏ, ਐਕਸੀਡੈਂਟਾਂ ਦੀ ਮਾਤਰਾ ਬਹੁਤ ਜ਼ਿਆਦਾ ਵੱਧ ਗਈ ਏ, ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਪਟਿਆਲਾ ਪੁਲਿਸ ਵਾਰ-ਵਾਰ ਸੈਮੀਨਾਰ ਲਾ ਕੇ ਸਕੂਲਾਂ ਕਾਲਜਾਂ 'ਚ ਜਾ ਕੇ ਅਵੇਅਰ ਕਰ ਰਹੀ ਸਾਰਿਆਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਵੀ ਚੱਲਣ ਤੋਂ ਪਹਿਲਾਂ ਹੈਲਮਟ ਲਓ, ਡਰਾਈਵਿੰਗ ਕਰਦੇ ਸਮੇਂ ਆਪਣਾ ਫੋਨ ਨਾ ਸੁਣੋ, ਜਿਹਦੇ ਕਰਕੇ ਜ਼ਿਆਦਾਤਰ ਐਕਸੀਡੈਂਟ ਹੁੰਦੇ ਹਨ, ਤੇ ਜਿਹੜਾ ਆਪਣਾ ਵਹੀਕਲ ਏ ਉਹਨੂੰ ਸਹੀ ਪਾਰਕਿੰਗ 'ਚ ਸਹੀ ਜਗ੍ਹਾ 'ਤੇ ਉਹਨੂੰ ਸਟੈਂਡ ਕਰੋ।
ਆ ਲੋਕਾਂ ਦੀ ਕੀ ਰਾਏ ਹੈ ਜਦੋਂ ਤੁਸੀਂ ਇਹ ਚਲਾਨ ਕੱਟੇ ਹੈ, ਤਾਂ ਕੋਈ ਲੋਕਾਂ ਨੇ ਰਾਏ ਵੀ ਦਿੱਤੀ ਹੈ ਜਾਂ ਸਿਰਫ ਚਲਾਨ ਹੀ?
ਅਸੀਂ ਹੁਣ ਜਦੋਂ ਚਲਾਨ ਕੱਟ ਰਹੇ ਸੀ, ਅਸੀਂ 3-4 ਦਿਨਾਂ ਤੋਂ ਤਕਰੀਬਨ ਇੱਥੇ ਲੱਗੇ ਆ। ਜਦੋਂ ਚਲਾਨ ਕੱਟ ਰਹੇ ਸੀ, ਕਈ ਲੋਕ ਸਾਡੇ ਕੋਲ ਰੁਕ ਕੇ ਜਾਂਦੇ ਨੇ, ਰੁਕ ਕੇ ਉਹ ਬਾਰ-ਬਾਰ ਇਹੀ ਕਹਿੰਦੇ ਨੇ ਤੁਸੀਂ ਬਹੁਤ ਵਧੀਆ ਕਰ ਰਹੇ ਹੋ। ਇੱਕ ਯੂਨੀਵਰਸਿਟੀ ਦਾ ਕੋਈ ਬੜਾ ਵੱਡਾ ਅਫਸਰ ਸੀ, ਉਹਨੇ ਆਪਣੇ ਫੋਨ 'ਚ ਬਹੁਤ ਵੀਡੀਓ ਵੀ ਰਿਕਾਰਡਿੰਗ ਕੀਤੀਆਂ ਸੀ ਤੇ ਉਹਨੇ ਸਾਨੂੰ ਸਪੈਸ਼ਲ ਵੀਡੀਓ ਵੀ ਦਿਖਾਈ ਤੇ ਰੁਕ ਕੇ ਗਈ ਤੇ ਇਹ ਵੀ ਕਹੇ ਕਿ ਮੇਰੇ ਦਫ਼ਤਰ ਆਉਣਾ, ਤੁਹਾਨੂੰ ਚਾਹ ਪਾਣੀ ਪਿਲਾਵਾਂਗੇ, ਤੁਸੀਂ ਅੱਜ ਬਹੁਤ ਵਧੀਆ ਕੰਮ ਕਰ ਰਹੇ ਹੋ।
ਅੱਜ ਵੀ ਪਟਿਆਲੇ ਦੇ ਆਪਾਂ ਪੰਜਾਬੀ ਯੂਨੀਵਰਸਿਟੀ ਬਾਹਰ ਖੁੱਲ੍ਹਾ ਖੁੱਲ੍ਹਾ ਦਿਖ ਰਿਹਾ ਮਾਹੌਲ, ਤੇ ਕਿਵੇਂ ਦੇਖ ਰਹੇ ਹੋ ਇਸ ਨੂੰ?
ਬੜਾ ਇਹ ਮਾਹੌਲ ਇਸੇ ਕਰਕੇ ਖੁੱਲਾ ਦਿਖ ਰਿਹਾ ਵੀ ਜਿਹੜੇ ਲੋਕ ਨੇ ਜਿਹੜੇ ਰੋਂਗ ਸਾਈਡ ਡਰਾਈਵਿੰਗ ਨਹੀਂ ਕਰਦੇ, ਰੋਂਗ ਸਾਈਡ ਵਹੀਕਲ ਨਹੀਂ ਖੜੇ, ਸਾਡੇ ਪੁਲਿਸ ਦੇ ਖੜਨ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ। ਇਸ ਕਰਕੇ ਲੋਕਾਂ ਨੂੰ ਹੁਣ ਜਿਹੜਾ ਅਸੀਂ ਜਾਗਰੂਕ ਕਰਨਾ ਚਾਹੁੰਦੇ ਹਾਂ, ਜਿੰਨੇ ਯੂਨੀਵਰਸਿਟੀ ਦੇ ਆਲੇ ਦੁਆਲੇ ਪੀਜੀਆਂ 'ਚ ਤਕਰੀਬਨ ਮੁੰਡੇ ਕੁੜੀਆਂ ਜਾਂ ਕੋਈ ਵੀ ਰਹਿੰਦੇ ਨੇ, ਉਹ ਪਲੀਜ਼ ਉਹ ਰੂਲ ਫੋਲੋ ਕਰੋ। ਅਸੀਂ ਵੀ ਨਹੀਂ ਚਾਹੁੰਦੇ ਵੀ ਕਿਸੇ ਪੜ੍ਹੇ ਲਿਖੇ ਮੁੰਡਿਆਂ ਦਾ ਚਲਾਨ ਕਰੀਏ, ਸਾਨੂੰ ਵੀ ਇਹ ਚੰਗਾ ਨਹੀਂ ਲੱਗਦਾ, ਪਰ ਰੂਲ ਫੋਲੋ ਕਰੋ ਜ਼ਰੂਰ, ਟ੍ਰੈਫਿਕ ਰੂਲ ਜ਼ਰੂਰ ਫੋਲੋ।